ਅੰਦਰ ਤੱਕ ਸਾਡਾ ਨੁਕਸਾਨ ਬਹੁਤ ਹੋਇਆ ਹੈ, ਸ਼ੀਸ਼ੇ ਬਹੁਤ ਟੁੱਟੇ ਨੇ, ਤੋਂ ਤੁਸੀਂ ਦੇਖਿਆ ਵੀ, ਉਸ ਨੂੰ ਨਜ਼ਰ ਵੀ ਆਂਦਾ ਹੋਊਗਾ। ਹਾਂਜੀ, ਉਸ ਤੋਂ ਬਾਅਦ ਜੀ ਫਿਰ ਇੱਕ ਬੰਦਾ ਸਾਹਮਣੇ ਖੜ ਗਿਆ, ਉਹਨੇ ਤਿੰਨ ਫਾਇਰ ਮਾਰੇ।
ਇਹ ਸ਼ੁਕਰ ਕਰੋ ਕਿ ਰੱਬ ਨੇ ਹੀ ਬਚਾਇਆ। ਪਤਾ ਨਹੀਂ ਕਿੱਦਾਂ, ਮਤਲਬ ਕਿ ਸ਼ਾਇਦ ਪਾਠ ਰੱਖਿਆ ਹੋਇਆ ਸੀ ਵੀ ਉਹਦੇ ਕਰਕੇ ਵੀ ਸਾਰੇ ਦੀ ਸੇਫਟੀ, ਮਤਲਬ ਕਿ ਸੇਵ ਹੋ ਗਏ ਸਾਰੇ ਵੀ। ਬਸ ਰੱਬ ਹੀ ਰੱਖਿਆ। ਮੈਨੂੰ ਤੇ ਸਮਝ ਨਹੀਂ ਆ ਰਹੀ ਵੀ ਕਿੱਦਾਂ ਕੀ ਹੈ ਸਭ। ਉਸ ਤੋਂ ਬਾਅਦ ਸਾਰੇ ਹੀ ਘਬਰਾ ਗਏ।
ਸਰ, ਫਾਇਰਿੰਗ ਵੀ ਹੋਈ ਹੈ?
ਫਾਇਰਿੰਗ ਦੀ ਅਸੀਂ ਪੜਤਾਲ ਕਰਾਂਗੇ, ਜੋ ਤੱਥ ਸਾਹਮਣੇ ਆਏ ਫਿਰ ਉਸ ਮੁਤਾਬਕ ਕਾਰਵਾਈ ਕਰਾਂਗੇ।
Thank you ਜੀ।
ਸਰ, ਸਾਡੀ ਨਾ ਮਦਰ ਦੀ ਮੰਡੇ ਡੈਥ ਹੋ ਗਈ ਸੀ ਸਵੇਰੇ ਪੰਜ ਵਜੇ, ਠੀਕ ਹੈ ਜੀ। ਉਹ ਸਾਡੇ ਕੋਲੇ ਇੱਥੇ ਮਹਾਰਾਜਾ ਪ੍ਰਕਾਸ਼ ਸੀਗੇ, ਉਹ ਬਾਬਾ ਜੀ ਰੋਲ ਲਾਉਣ ਵਾਸਤੇ ਆਉਂਦੇ ਸੀਗੇ। ਰਾਤ ਰੋਲ ਲੱਗ ਰਹੀ ਸੀਗੀ, ਰੋਲ ਲਾ ਕੇ ਬਾਬਾ ਜੀ ਜਾਣ ਲੱਗੇ, ਕੁਝ ਸ਼ਰਾਰਤੀ ਅਨਸਰ ਆਏ ਵੀ ਜਿਨ੍ਹਾਂ ਨੇ ਮਤਲਬ ਇੱਥੋਂ ਬੜੇ ਜ਼ੋਰ ਨਾਲ ਇਹ ਪੱਥਰਬਾਜੀ ਕਰਤੀ। ਅੰਦਰ ਤੱਕ ਸਾਡਾ ਨੁਕਸਾਨ ਬਹੁਤ ਹੋਇਆ ਹੈ, ਸ਼ੀਸ਼ੇ ਬਹੁਤ ਟੁੱਟੇ ਨੇ, ਤੋਂ ਤੁਸੀਂ ਦੇਖਿਆ ਵੀ, ਉਸ ਨੂੰ ਨਜ਼ਰ ਵੀ ਆਂਦਾ ਹੋਊਗਾ। ਹਾਂਜੀ, ਉਸ ਤੋਂ ਬਾਅਦ ਜੀ ਫਿਰ ਇੱਕ ਬੰਦਾ ਸਾਹਮਣੇ ਖੜ ਗਿਆ, ਉਹਨੇ ਤਿੰਨ ਫਾਇਰ ਮਾਰੇ। ਜਵਾਬੀ ਚ ਅਸੀਂ ਅੰਦਰੋਂ ਆਪਣੀ ਜਾਨ ਬਚਾਉਣ ਲਈ ਇੱਕ ਫਾਇਰ ਮਾਰਿਆ। ਜੇ ਅਸੀਂ ਨਾ ਮਾਰਦੇ ਹੋ ਤਾਂ ਸਾਡੇ ਤੇ ਕੋਈ ਨਾ ਕੋਈ ਵੱਡਾ ਅਟੈਕ ਹੋ ਸਕਦਾ ਸੀਗਾ। ਤੇ ਇਸ ਕਰਕੇ ਇਹ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਬਹੁਤ ਲੋੜ ਹੈ। ਜੇ ਕੱਲ੍ਹ ਨੂੰ ਕੁਝ ਹੋ ਗਿਆ, ਇਹਦੇ ਵਿੱਚ ਸਾਡੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਊਗੀ, ਮੌਜੂਦਾ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ, ਜਿਹੜੀ ਇਸ ਚੀਜ਼ਾਂ ਨੂੰ ਧਿਆਨ ਨਹੀਂ ਕਰ ਰਹੀ। ਦਿਨ ਬਾਏ ਦਿਨ ਬਦਮਾਸ਼ੀ ਵੱਧ ਰਹੀ ਹੈ। ਤੇ ਬਾਕੀ ਸਾਡੇ ਭਰਾ ਹੈਗੇ ਆ ਜਿਹੜੇ ਸਾਡੇ ਨਾਲ ਖੜੇ ਨੇ।
ਅਹ ਪੁਲਿਸ ਨੇ ਇਤਲਾਹ ਕੀਤੀ? ਪੁਲਿਸ ਦਾ ਮੁਲਾਜ਼ਮ ਆਇਆ ਕੋਈ?
ਪੁਲਿਸ ਨੂੰ, ਹਾਂ, ਪੁਲਿਸ ਨੂੰ ਰਾਤੀ ਅਸੀਂ ਪੀਸੀਆਰ ਨੂੰ ਫੋਨ ਕੀਤਾ ਸੀਗਾ, ਮੌਕੇ ਤੇ ਪੁੱਛਗਿੱਛ ਕਰਕੇ ਚਲੇ ਗਏ। ਉਹਨਾਂ ਨੂੰ ਕਿਹਾ ਵੀ ਦਵਾ ਦਵ ਤੁਸੀਂ ਬੰਦੇ, ਸਾਡੇ ਕੋਲ ਸੀਸੀਟੀਵੀ ਫੁਟੇਜ ਹੈਗੀ ਹੈ, ਉਹਨੂੰ ਲੈ ਕੇ ਬੰਦੇ ਟਰੇਸ ਕਰੋ। ਬਸ ਉਹ ਆਉਂਦੇ ਆ ਜੀ, ਜਾਂਦੇ ਆ ਜੀ, ਕਰਦੇ ਆ ਜੀ। ਫਿਰ ਸਾਡੇ ਟੀਟੂ ਵੀਰ ਜੀ ਆਏ, ਸਾਡੇ ਮਨਪ੍ਰੀਤ ਵੀਰ ਜੀ ਆਏ, ਪ੍ਰਿੰਸ ਵੀਰ ਜੀ ਆਏ, ਜਿਹੜੇ ਹੋਰ।
ਕਿੰਨੇ ਬੰਦੇ ਸੀ? ਕਿੱਥੇ, ਕਿੱਧਰ?
ਬੰਦੇ ਵੀਰ ਜੀ ਜਿਨ੍ਹਾਂ ਨੇ ਪੱਥਰਬਾਜ਼ੀ ਕੀਤੀ ਸੀ ਇੱਥੇ, ਦੋ ਇੱਥੇ ਸੀ, ਦੋ ਪਿੱਛੇ ਸੀ, ਚਾਰ ਇੱਕ ਉੱਥੇ ਸੀ, ਪੰਜ, ਦੋ ਸਾਹਮਣੇ ਉਹ ਫਾਇਰ ਕਰ ਰਹੇ ਸੀਗੇ ਪੂਰਾ ਜ਼ੋਰ ਨਾਲ। ਦੇਖੋ ਫਾਇਰ ਲੱਗੇ ਹੋਏ ਤੁਹਾਡੇ ਸਾਹਮਣੇ ਹੈ, ਇਹ ਸਾਰੇ ਫਾਇਰ ਲੱਗੇ ਹੋਏ ਨੇ। ਫਿਰ ਅਸੀਂ ਅੰਦਰੋਂ ਜਵਾਬੀ ਚ।
ਠੀਕ ਹੈ।
ਉਹਨਾਂ ਨੂੰ ਪਛਾਣਦੇ ਹੋ? ਤੁਹਾਡੀ ਜਾਣ ਪਛਾਣ ਹੈਗੀ ਉਹਨਾਂ ਨੂੰ ਕੋਈ?
ਜਾਣ ਪਛਾਣ ਤਾਂ ਹੋ ਸਕਦਾ ਜੀ ਆਪਣੇ ਕੋਲ ਕੈਮਰੇ 'ਚ ਹੈਗੀ ਹੈ, ਉਹ ਤਾਂ ਕੈਮਰੇ 'ਚ ਆਪਾਂ ਕੱਢ ਲਾਂਗੇ।
ਤੁ- ਤੁਸੀਂ ਉਹਨੂੰ ਜਾਣਦੇ ਹੋ?
ਹੋ ਸਕਦਾ ਜੀ ਮੈਂ ਜਾਣਦਾ ਹੋਵਾਂ, ਹੋ ਸਕਦਾ ਮੈਂ ਜਾਣਦਾ ਹੋਵਾਂ, ਪਰ ਆਪਣੇ ਕੋਲ ਰਿਕਾਰਡਿੰਗ ਹੈਗੀ, ਆਪਾਂ ਰਿਕਾਰਡਿੰਗ ਤੇ ਬੰਦਾ ਟਰੇਸ ਕਰ ਸਕਦੇ ਹਾਂ, ਆਪਣੇ ਕੋਲ ਹੈਗਾ।
ਕਿਸ ਤਰ੍ਹਾਂ ਦੇਖਦੇ ਹੋ, ਸੀਐਮ ਸਿਟੀ ਆ, ਬਿਲਕੁਲ ਨਾਲ ਹੀ ਚੌਂਕ ਆ, ਉੱਥੇ ਗਸ਼ਤ ਰਹਿੰਦੀ।
ਵੀਰ ਜੀ, ਅਸੀਂ ਸੀਐਮ ਸਿਟੀ ਜੀ ਸੇਫ ਨਹੀਂ ਹੈਗੇ, ਹੋਰ ਕਿਤੇ ਕਿੱਥੇ ਸੇਫ ਹੋਵਾਂਗੇ? ਕਦੇ ਵੀ ਨਹੀਂ ਹੋ ਸਕਦੇ। ਅਸੀਂ ਟੈਕਸ ਕਿਸ ਚੀਜ਼ ਦਾ ਦਿੰਦੇ ਇਹਨਾਂ ਨੂੰ?
ਜਾਂ ਤਾਂ ਕੋਈ ਬਦਮਾਸ਼ ਆਂਦਾ, ਦੱਸ ਕੇ ਆਵੇ, ਟਾਈਮ ਬੰਨ ਕੇ ਆਵੇ। ਜੇ ਕੋਈ ਉਹਨੂੰ ਮਤਲਬ ਲੱਗਦਾ ਵੀ ਅਸੀਂ ਜ਼ਿਆਦੇ ਉਹ ਹੈਗੇ ਆ, ਬਿਨਾਂ ਦੱਸੇ ਤਾਂ ਕੋਈ ਵੀ ਕਿਤੇ ਜਾ ਕੇ ਅਟੈਕ ਕਰ ਸਕਦਾ ਜੀ।
ਕੋਈ ਪੁਰਾਣੀ ਦੁਸ਼ਮਣੀ ਤਾਂ ਨਹੀਂ ਆਈ ਉਹ?
ਨਾ ਕੋਈ ਦੁਸ਼ਮਣੀ ਕਿਸੇ ਕੋਈ ਦੁਸ਼ਮਣੀ ਨਹੀਂ।
ਹੁਣ ਕੀ ਮੰਗ ਕਰ
ਸਾਨੂੰ ਪੱਚੀ ਸਾਲ ਹੋ ਗਏ ਇੱਥੇ ਰਹਿੰਦੇ ਨੂੰ। ਬਸ ਸਾਨੂੰ ਇਨਸਾਫ ਦਿੱਤਾ ਜਾਵੇ, ਬੰਦੇ ਪਰਚਾ ਦਰਜ ਕੀਤਾ ਹੋਇਆ, ਬੰਦੇ ਨੂੰ ਫੜਿਆ ਜਾਵੇ।
ਹੁਣ ਕੀ ਮੰਗ? ਹੈਲੋ।
ਹਾਂ।
ਜੀ, ਮੇਰਾ ਨਾਮ ਇੰਦਰਜੀਤ ਕੌਰ ਹੈ। ਰਾਤੀ ਤੁਹਾਨੂੰ ਪਤਾ ਵੀ ਅਸੀਂ ਇੱਥੇ ਆਏ ਹੋਏ ਹਾਂ, ਮੰਮੀ ਦੀ ਡੈਥ ਹੋ ਗਈ ਸੀਗੀ ਤੇ ਕੱਲ ਉਹਨਾਂ ਦਾ ਭੋਗ ਹੈ, ਪਾਠ ਵਗੈਰਾ ਰੱਖਿਆ ਹੋਇਆ ਸੀਗਾ। ਤੇ ਕਈ ਸਾਡੇ ਬੰਦੇ ਅੰਦਰ ਬੈਠੇ ਹੋਏ ਸੀ ਇਸ ਵਾਲੇ ਰੂਮ 'ਚ, ਕਈ ਸਾਰੇ ਪਿੱਛੇ ਬੈਠੇ ਹੋਏ ਸੀਗੇ। ਇੱਕਦਮ ਮਤਲਬ ਕਿ ਆਵਾਜ਼ ਆਈ, ਪਹਿਲੇ ਇੱਟਾਂ ਦੀ ਆਵਾਜ਼ ਆਈ ਤੇ ਫਿਰ ਉਸ ਤੋਂ ਬਾਅਦ ਇੱਦਾਂ ਲੱਗਿਆ ਵੀ ਜਿਵੇਂ ਫਾਇਰਿੰਗ ਵਗੈਰਾ ਹੋਈ ਹੁੰਦੀ ਹੈ। ਔਰ ਬੱਚੇ ਸਾਡੇ ਇੱਕਦਮ ਡਰ ਗਏ, ਬੱਚੇ ਭੱਜ ਕੇ ਉੱਧਰ ਆਏ, ਪਾਪਾ ਮੰਮੀ ਪਾਪਾ ਮੰਮੀ ਕਰਦੇ ਕਰਦੇ ਆਏ। ਤੇ ਸਾਡੇ ਸਿਸਟਰ ਹੈ, ਇਹਨਾਂ ਦਾ ਵੀ ਬੀਪੀ ਲੋ ਹੋ ਗਿਆ ਇੱਕਦਮ, ਇਹ ਵੀ ਬਿਮਾਰ ਹੀ ਸੀਗੇ, ਇਹਨਾਂ ਦਾ ਹੋਰ ਜ਼ਿਆਦਾ ਬੀਪੀ ਡਾਊਨ ਹੋ ਗਿਆ। ਹੋਰ ਜੀਜਾ ਜੀ ਸੀਗੇ, ਉਹ ਵੀ ਬੜੀ ਮੁਸ਼ਕਿਲ ਨਾਲ ਬਚੇ, ਉਹ ਵੀ ਇੱਧਰ ਹੀ ਸੀਗੇ, ਉਹ ਫਿਰ ਉਸ ਬਚ ਕੇ ਸਾਈਡ ਤੇ ਪੌੜੀਆਂ ਸੀੜੀਆਂ ਚੜੇ। ਔਰ ਬਾਬਾ ਜੀ ਵਗੈਰਾ ਸੀਗੇ, ਬਾਬਾ ਜੀ ਪਾਠ ਦੀ ਵਾਰੀ ਦੇਣ ਆਏ ਹੋਏ ਸੀਗੇ, ਉਹਨਾਂ ਨੂੰ ਵੀ ਖਿੱਚ ਕੇ ਅਸੀਂ ਅੰਦਰ ਕੀਤਾ ਸਾਰਾ। ਬਸ ਇੱਕਦਮ ਹੀ ਸਾਰਾ ਕੰਮ ਜਿਹੜਾ ਸੀ ਉਹ ਹੋਚ ਪੋਚ ਹੋ ਗਿਆ, ਸਾਰੇ ਘਬਰਾ ਗਏ, ਕਿਸੇ ਦੀ ਪਲਸ ਤੇਜ਼ ਹੋ ਗਈ। ਬਸ ਇਹ ਸ਼ੁਕਰ ਕਰੋ ਕਿ ਰੱਬ ਨੇ ਹੀ ਬਚਾਇਆ, ਪਤਾ ਨਹੀਂ ਕਿੱਦਾਂ, ਮਤਲਬ ਕਿ ਸ਼ਾਇਦ ਪਾਠ ਰੱਖਿਆ ਹੋਇਆ ਸੀ ਵੀ ਉਹਦੇ ਕਰਕੇ ਵੀ ਸਾਰੇ ਦੀ ਸੇਫਟੀ ਮਤਲਬ ਕਿ ਸੇਵ ਹੋ ਗਏ ਸਾਰੇ। ਵੀ ਬਸ ਰੱਬ ਹੀ ਰਾਖਾ, ਮੈਨੂੰ ਤੇ ਸਮਝ ਨਹੀਂ ਆ ਰਹੀ ਵੀ ਕਿੱਦਾਂ ਕੀ ਹੈ ਸਭ। ਉਸ ਤੋਂ ਬਾਅਦ ਸਾਰੇ ਹੀ ਘਬਰਾ ਗਏ। ਬਸ ਹੁਣ ਸਾਨੂੰ ਇਹ ਆ ਵੀ ਸਾਨੂੰ ਮਤਲਬ ਕਿ ਪਲੀਜ਼ ਸਾਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਸਾਨੂੰ ਬਾਅਦ 'ਚ ਵੀ ਵੀ ਡਰ ਹੈ ਬਹੁਤ ਜ਼ਿਆਦਾ, ਕਿਉਂਕਿ ਘਰ 'ਚ ਤੁਹਾਨੂੰ ਪਤਾ ਵੀ ਲੇਡੀਜ਼ ਹੈ, ਕੋਈ ਟਾਈਮ ਵੀ ਕਿਸੇ ਟਾਈਮ ਕੋਈ ਹੈ, ਕਿਸੇ ਟਾਈਮ ਕੋਈ ਹੈ, ਵੀ ਇਸ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ।
ਕੀ ਨਾਮ ਬੀਬੀ?
ਪਰਵਿੰਦਰ ਕੌਰ।
ਪਰਵਿੰਦਰ, ਜਾਨਲੇਵਾ ਹਮਲਾ ਹੋਇਆ, ਸ਼ਰੇਆਮ ਗੁੰਡਾਗਰਦੀ ਹੋਈ ਆ, ਸੀਐਮ ਸਿਟੀ ਆ, ਕੀ ਬੋਲਣਾ ਚਾਹੋਗੇ?
ਜੀ। ਹੂੰ। ਬਸ ਜਿਵੇਂ ਹੀ ਉਹਨੇ ਕੀਤਾ, ਅਸੀਂ ਪੇਸ਼ੈਂਟ ਹੈ, ਬੀਪੀ ਹਾਈ ਰਹਿੰਦਾ, ਹਾਰਟ ਦੇ ਵੀ, ਉਵੇਂ ਹੀ ਉਵੇਂ ਚੱਕਰ ਖਾ ਕੇ ਨੀਚੇ ਗਿਰ ਗਏ, ਹੋਸ਼ ਹੀ ਨਹੀਂ ਸਨ। ਬਸ ਇੱਕਦਮ ਪਲਸ ਬਹੁਤ ਤੇਜ਼ ਹੋ ਗਈ, ਜਿਵੇਂ ਫਾਇਰਿੰਗ ਹੋਈ, ਗੇਟ ਤੇ ਬਹੁਤ ਮਾਰੇ, ਐ ਲੱਗਿਆ, ਪਹਿਲਾਂ ਤਾਂ ਐ ਲੱਗਿਆ ਕੋਈ ਅੰਦਰ ਚੋਰ ਆ ਕੇ ਘੁਸਿਆ ਹੈ, ਉੱਪਰ ਸਾਨੂੰ ਗੋਲੀਆਂ ਮਾਰ ਰਹੇ ਆ। ਬਸ ਇੰਨੇ ਚ ਬੇਹੋਸ਼ ਹੋ ਗਏ।
ਮਤਲਬ ਜਿਵੇਂ ਸੀਐਮ ਸਿਟੀ ਹੈਗਾ ਵੀ, ਪਰ ਵੀ ਸਾਨੂੰ ਸੇਫਟੀ ਤੇ ਕਿਸੇ ਪਾਸੋਂ ਸਾਨੂੰ ਲੱਗੀ ਹੀ ਨਹੀਂ।
ਹਾਂ ਹਾਂ, ਬਸ ਅਸੀਂ ਹਾਂ, ਮੈਂ ਤਾਂ ਬੇਹੋਸ਼ ਹੋ ਗਈ, ਹੋਸ਼ ਹੀ ਨਹੀਂ, ਬੀਪੀ ਬਿਲਕੁਲ ਲੋ ਹੋ ਗਿਆ, ਬਸ ਗਿਰੀ, ਹੁਣ ਤੱਕ ਐ ਉਵੇਂ ਹੀ ਪਈ, ਉਵੇਂ ਹੀ ਪਈ ਹੈਂ।
ਬੀਬੀ, ਡਰ ਦਾ ਮਾਹੌਲ ਆ, ਡਰ ਲੱਗ ਰਿਹਾ? ਡਰ।
ਹਾਂ, ਡਰ ਲੱਗ ਰਿਹਾ, ਐਂ ਲੱਗਦਾ ਇੱਧਰੋਂ ਕੋਈ ਆ ਗਿਆ, ਇੱਧਰੋਂ ਬਾਹਰ ਨਹੀਂ ਜਾ ਸਕਦੇ ਕਿ ਕੋਈ ਆ ਗਿਆ। ਇੱਥੇ ਰਾਤੀ ਵੀ ਐਂ ਦੇਖਦੇ ਰਹੇ, ਬਾਥਰੂਮ ਜਾਣਾ, ਕੋਈ ਮਾਰ ਦੂਗਾ, ਐ ਲੱਗ ਰਿਹਾ ਸੀਗਾ।
ਰਾਤੀ ਘਟਨਾ ਵਾਪਰੀ ਆ, ਪੱਥਰਬਾਜੀ ਹੋਈ ਆ, ਫਾਇਰਿੰਗ ਵੀ ਹੋਈ ਹੈ ਦੱਸਿਆ ਜਾ ਰਿਹਾ, ਕੀ ਕਾਰਵਾਈ ਕੀਤੀ ਹੈ ਜੀ?
ਰਾਤ ਪਤਾ ਲੱਗਿਆ ਸੀਗਾ ਕਿ ਇੱਥੇ ਅ, ਅਮਰਿੰਦਰ ਸਿੰਘ ਨੇ ਤੇ ਘਰ ਕੋਈ ਅਨਨੋਨ ਬੰਦਿਆਂ ਨੇ ਅ, ਦੁਕਾਨ ਦੇ ਉੱਪਰ ਪੱਥਰ ਮਾਰ ਕੇ ਰੋੜਿਆ ਤੇ ਅਸੀਂ ਮੌਕੇ ਤੇ ਪੁਲਿਸ ਪਾਰਟੀ ਆਈ ਸੀ। ਹੁਣ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ। ਜੋ ਬਣਦੀ ਕਾਰਵਾਈ ਹੋਊਗੀ, ਉਹ ਸਖਤ ਤੋਂ ਸਖਤ ਕੀਤੀ ਜਾਏਗੀ।
ਸਰ, ਫਾਇਰਿੰਗ ਵੀ ਹੋਈ ਹੈ?
ਫਾਇਰਿੰਗ ਦੀ ਅਸੀਂ ਪੜਤਾਲ ਕਰਾਂਗੇ, ਜੋ ਤੱਥ ਸਾਹਮਣੇ ਆਏ ਫਿਰ ਉਸ ਮੁਤਾਬਕ ਕਾਰਵਾਈ ਕਰਾਂਗੇ।